ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਠੇ ਸਭੇ ਥਾਪ ਨਹੀਂ ਤੁਧ ਜਿਹਾ। ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰੋਜ਼ਾਨਾ ਹੀ ਅ, ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਅ, ਦਰਸ਼ਨ ਕਰਨ ਆਉਂਦੀਆਂ ਹਨ। ਬਹੁਤ ਸਾਰੀਆਂ ਸੰਗਤਾਂ ਦਾ ਸੁਪਨਾ ਹੁੰਦਾ ਕਿ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ darbar sahib ਜਾ ਕੇ ਦਰਸ਼ਨ ਮੇਲੇ ਕਰੀਏ। ਸੋ ਇਹਨਾਂ ਹੀ ਲੜੀ ਦੇ ਵਿੱਚ ਅੱਜ ਅ, pingalwara bhagat puran singh ji ਮਾਨਾਵਾਲਾ ਤੋਂ ਅ, ਬੱਚੇ, ਦਿਵਿਆਂਗ ਬੱਚੇ ਆਏ ਸਨ, ਅ, ਜਿਨ੍ਹਾਂ ਨੇ ਕਿ ਪਿਛਲੇ ਮਹੀਨਿਆਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਪ੍ਰਕਾਸ਼ ਗੁਰਪ- ਅ, ਗੁਰਪੁਰਬ ਸਮੇਂ ਇੱਥੇ ਜੋ ਅਸੀਂ ਅ, ਅ, ਸਕੂਲਾਂ ਦੇ ਮੁਕਾਬਲੇ ਕਰਵਾਏ ਸਨ, ਉਹਨਾਂ ਦੇ ਵਿੱਚ ਭਾਗ ਲਿਆ ਸੀਗਾ ਤੇ ਅੱਜ ਉਹਨਾਂ ਅ, ਸਕੂ- ਬੱਚਿਆਂ ਨੇ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਦੀ ਚਾਹਨਾ ਪ੍ਰਗਟਾਈ, ਤਾਂ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਉਹ ਦਰਸ਼ਨ ਮੇਲੇ ਕਰਨ ਆਏ ਸਨ। ਅ, ਉਹਨਾਂ ਬੱਚਿਆਂ ਦੇ ਚਿਹਰਿਆਂ ਤੇ ਅ, ਦੇਖਣ ਨੂੰ ਮਿਲਿਆ ਬਹੁਤ ਮੁਸਕਾਨ ਸੀਗੀ। ਭਾਵੇਂ ਉਹ ਸਰੀਰਕ ਪੱਖੋਂ ਦਿਵਿਆਂਗ ਸਨ, ਪਰ ਉਹਨਾਂ ਦੇ ਜਿਹੜੇ ਚਿਹਰਿਆਂ ਤੇ ਤੇ ਅ, ਮੁਸਕਾਨ ਬਾਕੀ ਸੰਗਤਾਂ ਨਾਲੋਂ ਵੱਖਰੀ ਦਿਖ ਰਹੀ ਸੀ। ਚਾਰ ਬੱਚੇ ਵੀਲ ਚੇਅਰ ਤੇ ਸਨ ਤੇ ਬਾਕੀ ਦੇ ਬੱਚੇ ਭਾਵੇਂ ਉਹ ਕਿਸੇ ਨਾ ਕਿਸੇ ਪੱਖੋਂ, ਸਰੀਰਕ ਪੱਖੋਂ ਆਮ ਸੰਗਤ ਵਾਂਗ ਨਹੀਂ ਸਨ, ਪਰ ਫਿਰ ਵੀ ਉਹ ਉਹਨਾਂ ਦੇ ਮਨਾਂ 'ਚ, ਉਹਨਾਂ ਦੇ ਮਾਈਂਡ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਦੀ ਤਾਂਘ ਸੀਗੀ। ਅੱਜ ਉਹਨਾਂ ਨੇ ਇੱਥੇ ਆ ਕੇ ਉਹ ਆਪਣੀ ਤਾਂਘ ਪੂਰੀ ਕੀਤੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਉਹਨਾਂ ਨੂੰ ਉਹਨਾਂ ਦੇ ਨਾਲ ਅ, ਸੇਵਾਦਾਰ ਲਾਏ ਗਏ ਤੇ ਉਹਨਾਂ ਨਾਲ ਵੱਖਰਾ ਇੱਕ ਗਾਈਡ ਲਾਇਆ ਗਿਆ, ਜਿਹੜਾ ਕਿ ਪੂਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ। ਜਿਹੜੇ ਵੀਲ ਚੇਅਰ ਤੇ ਸਨ ਚਾਰ ਬੱਚੇ, ਉਹਨਾਂ ਨੂੰ ਚੁੱਕ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਾਏ ਸਨ ਤੇ ਹੋ ਦੂਸਰੇ ਬੱਚਿਆਂ ਨੂੰ ਵੀ ਸਪੈਸ਼ਲ ਤੌਰ ਤੇ ਅਸੀਂ ਉਹਨਾਂ ਨੂੰ ਲੈ ਕੇ ਗਏ ਤੇ ਉਹਨਾਂ ਨੇ ਅੰਦਰ ਜਾ ਕੇ ਉਹਨਾਂ ਨੇ ਪ੍ਰਸੰਨਤਾ ਪ੍ਰਗਟਾਈ। ਸੋ ਅ, ਅਜਿਹੇ ਬੱਚਿਆਂ ਨੂੰ ਜਿੱਥੇ ਮੈਂ ਵਧਾਈ ਦਿੰਦਾ ਤੇ ਉੱਥੇ ਮੈਂ ਉਹਨਾਂ ਦੇ ਅ, ਉਹਨਾਂ ਨੂੰ ਜੀ ਆਇਆਂ ਵੀ ਕਹਿਣਾ ਵੀ ਉਹਨਾਂ ਨੇ ਆ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਕੇ ਜਿਹੜੀ ਉਹਨਾਂ ਦੀ ਤਾਂਘ ਸੀ ਉਹ ਪੂਰੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।